ਨੀਲੇ ਨੀਲੇ ਨੈਣਾਂ ਵਿੱਚ ਕਾਜਲ ਦੀ ਤਾਰ।
ਨੀਲੇ ਨੀਲੇ ਨੈਣਾਂ ਵਿੱਚ ਕਾਜਲ ਦੀ ਤਾਰ ਨੀ। ਪੈਰਾਂ 'ਚ ਪੰਜੇਬਾਂ ਤੇਰੇ ਜੁੱਤੀ ਤਿੱਲੇਦਾਰ ਨੀ।
ਉੱਤੇ ਕਾਲਾ ਕਾਲਾ
ਬੱਲੇ ਬੱਲੇ ਨੀ ਧੀਆਂ ਨੀ ਲਵਾਣ ਵਾਲੀਏ। ਬੱਲੇ ਬੱਲੇ ਨੀ ਧੀਆਂ ਨੀ ਲਵਾਣ ਵਾਲੀਏ।
ਬੱਲੇ ਨੀ ਧੀਆਂ ਨੀ ਲਵਾਣ ਵਾਲੀਏ।
ਬੱਲੇ ਬੱਲੇ ਨੀ ਧੀਆਂ ਨੀ ਲਵਾਣ।
ਜ਼ੋਰਦਾਰ ਮੈਡਮ ਨੂਰੀ, ਸਾਡੇ ਫੇਮਸ ਬਿਊਟੀਫੁਲ ਲੇਡੀ, ਔਰ ਬਹੁਤ ਬਹੁਤ ਸਵਾਗਤ ਇਹਨਾਂ ਦਾ, ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਸਵਾਗਤ ਇਹਨਾਂ ਦਾ। ਔਰ ਪਲੀਜ਼, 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 ਸਾਡੇ ਦਿਲਾਂ ਦੀ ਹਸਰਤ, ਬਹੁਤ ਖੂਬਸੂਰਤ ਬਿਊਟੀ ਕੁਈਨ ਸਾਡੇ Amar Noouri ਜੀ ਸਾਡੇ ਵਿੱਚ ਆ ਚੁੱਕੇ ਨੇ। ਮੇਰੇ ਪਿਆਰੇ ਸਿਸਟਰ, ਮੇਰੀ ਪਿਆਰੀ ਭੈਣ ਦਾ ਬਹੁਤ ਬਹੁਤ ਸਵਾਗਤ। ਬਹੁਤ ਧੰਨਵਾਦ ਕਰਦੀ ਹਾਂ ਆਪਣੀ ਨੂਰੀ ਭੈਣ ਜੀ ਦਾ, ਇੱਥੇ ਪਹੁੰਚੇ ਨੇ। ਔਰ ਪਲੀਜ਼ ਬੀਬੀਆਂ,
ਪਲੀਜ਼ ਸਾਰੇ ਭਗਤਾਂ ਨੂੰ ਰਿਕੁਐਸਟ ਹੈ ਜੀ, ਥੋੜੀ ਦੇਰ ਜਿਹੜਾ ਗੈਸਟ ਬਾਹਰੋਂ ਆਇਆ ਉਹਨਾਂ ਨੂੰ ਰਿਲੈਕਸ ਹੋਣ ਦਿਓ।
ਰਿਲੈਕਸ ਹੋਣ ਬੈਠਣ ਦਿਓ।
ਹਾਂ, ਥੋੜੀ ਦੇਰ ਰਿਲੈਕਸ ਹੋਣ ਦਿਓ, ਉਹਦੇ ਤੋਂ ਬਾਅਦ ਤੁਸੀਂ ਪਿਕਸ ਕਰਵਾ ਸਕਦੇ ਹੋ। ਇੱਕ ਤਾਲੀ ਸਾਡੇ ਨੂਰੀ ਦੀਦੀ ਲਈ ਤਾਲੀ ਵਜਾਓ ਜਰਾ ਜ਼ੋਰ ਨਾਲ। ਇੱਕ ਗਗਨ ਭਈਆ ਜੀ ਲਈ ਵੀ ਤਾਲੀ ਲਗਾਈ ਜਾਏ। ਜੈ ਕਰਾਏ ਮੇਰੀ ਮਾਂ ਚਿੰਤਪੁਰਨੀ ਮਾਈ ਜੀ ਦਾ।
ਮੈਂ ਵਿਦ ਰਿਸਪੈਕਟਡ ਵਰਡ ਕਰਨਾ ਚਾਹ ਰਹੀ ਸੀ।
ਤੁਸੀਂ ਫਿਰ ਕਰ ਲੈਣਾ, ਮੈਂ ਆਪਣੇ ਆਪਣੇ ਕੋਈ ਵਿਚਾਰ ਵਾਸਤੇ ਗੱਲ She is very respected lady, ਕਿਉਂਕਿ ਇਹਨਾਂ ਨੇ ਸਰਦੂਲ ਸਾਹਿਬ ਦਾ ਬਹੁਤ ਸਾਥ ਦਿੱਤਾ।
Please, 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 please.
ਅਸੀਂ ਤੇ ਇੰਨੇ ਜੋਗੇ ਵੀ ਨਹੀਂ ਇਹਨਾਂ ਦਾ ਨਾਮ ਲਈਏ। ਮਤੋਈ ਸਾਹਿਬ ਹੋ ਗਏ, ਇਹ ਸਭ ਲੋਕ ਸਾਡੇ ਇੰਨੇ ਵਿੱਚ ਹੈਗੇ ਆ, ਰਹਿਣਗੇ ਔਰ ਬਾ ਕਾਇਨਾਤ ਜਦ ਤੱਕ ਚੱਲ ਰਹੀ ਹੈ, ਇਹਨਾਂ ਦਾ ਨਾਂ ਚੱਲਦਾ ਰਹੇਗਾ। ਤੁਸੀਂ ਸਾਰੇ ਭਾਗਾਂ ਵਾਲੇ ਹੋ, ਅੱਜ ਸਰਦੂਲ ਸਾਹਿਬ ਦਾ ਤੁਹਾਨੂੰ ਦਰਸ਼ਨ ਹੋ ਗਏ ਆ ਇਹਨਾਂ ਦੇ ਨਾਲ। ਤੇ ਮੈਂ ਚਾਹੂੰਗੀ ਸਾਰੇ ਸੈਲਫੀਆਂ ਕਰਾਓ, ਨੱਚੋ, ਕੁੱਦੋ, ਪਿਆਰ ਕਰੋ, ਏਦਾਂ ਕਿ ਬਸ ਸਾਵਨ ਹੀ ਸਾਵਨ ਲੱਗੇ। ਅੱਜ ਮੀਂਹ ਵੀ ਵਰਦਾ ਪਿਆ ਵਾ ਤੇ ਬਸ ਇੱਥੇ ਹਾਲ 'ਚ ਵੀ ਮੀਂਹ ਵਰ ਜਾਵੇ, ਇਦਾਂ ਦਾ ਪਿਆਰ ਦਾ, ਮੁਹੱਬਤ ਦਾ। ਤੁਸੀਂ ਸਾਰੇ ਇਦਾਂ ਜੁੜੇ ਰਹੋ। ਮੈਨੂੰ ਬਹੁਤ ਖੁਸ਼ੀ ਹੋਈ ਹੈ। ਮੇਰੇ ਵੱਲੋਂ ਸਾਰਿਆਂ ਨੂੰ ਲਵ you ਹੈ ਜੀ। ਫੁਕਨੇ ਤੈਨੂੰ ਵੀ ਧਨੰਜੇ, ਕਿੱਥੇ ਹੋ ਦੋਨੋਂ?
Thank you so much. ਤੁਸੀਂ ਇੰਨਾ ਰਿਗਾਰਡ ਦੇ ਰਹੇ ਹੋ, ਇੰਨਾ ਪਿਆਰ ਦੇ ਰਹੇ ਹੋ। ਸੱਚੀ ਦੁਨੀਆ 'ਚ ਹੋਰ ਕੁਝ ਨਹੀਂ ਚਾਹੀਦਾ। ਤੁਸੀਂ ਨਾ ਪੈਸਾ ਵੀ ਜਿੰਨਾ ਮਰਜ਼ੀ ਦੁਨੀਆ 'ਚ ਕਮਾ ਲਓ, ਸ਼ੋਹਰਤਾਂ, ਦੌਲਤਾਂ, ਰੁਤਬੇ ਲੈ ਲਓ, ਤੁਹਾਨੂੰ ਇੱਕ ਬੇਚੈਨੀ ਰਹੇਗੀ। ਪਰ ਜਦੋਂ ਤੁਹਾਨੂੰ ਮੁਹੱਬਤ ਮਿਲਦੀ ਹੈ ਨਾ, ਸਕੂਨ ਉਦੋਂ ਹੀ ਮਿਲਦਾ ਹੈ। ਸੋ ਮੇਰੇ ਹਿੱਸੇ ਤਾਂ ਮੁਹੱਬਤ ਹੀ ਆਈ ਹੈ, ਚਾਹੇ ਸਰਦੂਲ ਜੀ ਦੀ ਹੋਵੇ, ਚਾਹੇ ਤੁਹਾਡੀ ਸਾਰੀਆਂ ਭੈਣਾਂ ਦੀ ਮੁਹੱਬਤ ਹੋਵੇ। ਸੋ ਮੈਂ ਬਹੁਤ ਭਾਗਾਂ ਵਾਲੀ ਹਾਂ, ਇੱਦਾਂ ਦੇ ਗੁਰੂ ਮਹਾਂਪੁਰਸ਼ ਲੋਕਾਂ ਦੀ ਹਮੇਸ਼ਾ ਸੰਗਤ ਕਰਨ ਦਾ ਮਹਾਰਾਜ ਨੇ ਮੌਕਾ ਦਿੱਤਾ, ਸਤਿਗੁਰਾਂ ਨੇ ਮੌਕਾ ਦਿੱਤਾ। ਸੋ ਮੈਂ ਸੱਚੀ ਮੁੱਚੀ ਆਪਣੇ ਨੂੰ ਵਡਭਾਗੀ ਸਮਝਦੀ ਹਾਂ। ਆਪਾਂ ਭਾਗਾਂ ਵਾਲੇ ਉਦੋਂ ਹੋ ਜਾਂਦੇ ਜਦੋਂ ਸਾਡੇ ਸਿਰ ਤੇ ਨਾ ਮਾਂ ਦਾ, ਗੁਰੂ ਦਾ ਹੱਥ ਹੋਵੇ। ਸੋ ਤੁਸੀਂ ਸਾਰੇ ਬਹੁਤ ਭਾਗਾਂ ਵਾਲੇ ਹੋ। ਤੁਹਾਡੇ Nawanshahr ਦੇ ਵਿੱਚ ਇੰਨੇ ਕੁ ਜਾਗਰਣ ਕੀਤੇ ਨੇ ਸਰਦੂਲ ਜੀ ਨੇ ਬਹੁਤ ਸਾਰੇ, ਔਰ
ਲੁਧਿਆਣੇ ਵਿੱਚ ਵੀ ਬਹੁਤ ਜ਼ਿਆਦਾ।
ਹਾਂਜੀ, ਲੁਧਿਆਣੇ 'ਚ ਵੀ ਸਾਰੇ ਜਿੱਥੇ ਜਿੱਥੇ ਵੀ ਪੰਜਾਬੀ ਵਸਦੇ ਨੇ, ਉੱਥੇ ਉੱਥੇ ਉਹਨਾਂ ਨੇ ਜਾਗਰਣ ਵੀ, ਸੂਫੀ ਰੰਗ ਦੇ ਪ੍ਰੋਗਰਾਮ ਵੀ, ਕਲਚਰ ਪ੍ਰੋਗਰਾਮ ਵੀ ਬਹੁਤ ਕੀਤੇ ਨੇ। ਬਿਲਕੁਲ, ਹਾਂਜੀ ਹਾਂਜੀ ਹਾਂਜੀ। ਉਹ ਤਾਂ ਸਾਰੀ ਦੁਨੀਆ ਉਹਨਾਂ ਦੇ ਦਿਲ 'ਚ ਸਮਾਈ ਹੋਈ ਸੀਗੀ। ਬਹੁਤ ਪਿਆਰ ਵਾਲੇ ਇਨਸਾਨ ਸੀਗੇ। ਉਹ ਇੱਕ ਮਹਾਂਪੁਰਸ਼ ਸੀਗੇ। ਜਿਵੇਂ ਦੇਵੀ ਮਾਂ ਜੀ ਨੇ ਕਿਹਾ ਕਿ ਇੱਧਰ ਸ਼ਿਵਾ, ਇੱਧਰ ਪਾਰਵਤੀ ਆ, ਕਿਉਂਕਿ ਹਰ ਇਨਸਾਨ ਦੇ ਅੰਦਰ, ਚਾਹੇ ਉਹ ਮਰਦ ਆ ਚਾਹੇ ਉਹ ਔਰਤ ਆ, ਹਰ ਇਨਸਾਨ ਦੇ ਵਿੱਚ ਮਰਦ ਵੀ ਆ ਤੇ ਔਰਤ ਵੀ ਆ। ਸਾਡਾ ਇਹ ਪਾਸਾ ਮਰਦ ਦਾ ਪਾਸਾ ਹੈ, ਕਿਉਂਕਿ ਇੱਧਰ ਸੂਰਿਆ ਹੈ, ਇੱਧਰ ਚੰਦਰਮਾ ਹੈ। ਚੰਦਰਮਾ ਹਮੇਸ਼ਾ ਮਾਂ ਦਾ ਪ੍ਰਤੀਕ ਹੁੰਦਾ ਹੈ। ਇੱਧਰ ਬਾਪ ਆ ਤੇ ਇੱਧਰ ਮਾਂ ਹੈ, ਇੱਧਰ ਪਤੀ ਆ ਤੇ ਇੱਧਰ ਪਤਨੀ ਆ, ਇੱਧਰ ਸ਼ਿਵਾ ਤੇ ਇੱਧਰ ਪਾਰਵਤੀ ਆ। ਸੋ ਸਾਡੇ ਸਾਰਿਆਂ ਦੇ ਅੰਦਰ ਹੀ ਉਹ ਵਸਦਾ ਪਿਆ ਹੈ। ਮੈਂ ਤਾਂ ਕਹਿੰਦੀ ਸ਼ਿਵ ਤੁਹਾਡੇ ਨਾਲ ਹੀ ਹੈ, ਇੱਥੇ ਹੀ ਆ। ਜਿਵੇਂ ਰਾਸ ਪੈਂਦੀ ਸੀ ਨਾ, ਸਾਰੇ ਕਹਿੰਦੇ ਸੀ ਸਾਨੂੰ ਤਾਂ ਸਾਰੇ ਪਾਸੇ ਕ੍ਰਿਸ਼ਨ ਦਿਖਦਾ ਹੈ, ਮੈਨੂੰ ਸਾਰੇ ਪਾਸੇ ਸ਼ਿਵ ਹੀ ਸ਼ਿਵ ਦਿਖ ਰਿਹਾ ਹੈ। ਤੁਹਾਡੀਆਂ ਸਜੀਆਂ ਹੋਈਆਂ ਮੂਰਤਾਂ ਦੇ ਵਿੱਚ ਸੁਹਾਗਣਾ ਭਾਗਣਾ ਮੈਨੂੰ ਨਾਲ ਹੀ ਦਿਖ ਰਹੇ ਨੇ ਸ਼ਿਵ ਤੁਹਾਡੇ ਸਾਰਿਆਂ ਦੇ। ਔਰ ਸੱਚੇ ਪਾਤਸ਼ਾਹ ਤੁਹਾਡੇ ਸੁਹਾਗ ਨੂੰ ਕਾਇਮ ਰੱਖੇ, ਤੁਹਾਨੂੰ ਹਮੇਸ਼ਾ ਮੁਹੱਬਤ ਦੇ ਵਿੱਚ ਗੁੰਨ ਕੇ ਰੱਖੇ। ਔਰ ਬਹੁਤ ਸਾਰੀਆਂ ਦੁਆਵਾਂ ਤੁਹਾਡੇ ਸਾਰਿਆਂ ਦੇ ਲਈ। ਮੈਂ ਇੱਕ ਛੋਟੀਆਂ ਜਿਹੀ ਦੋ ਲਾਈਨਾਂ ਕਹਾਂਗੀ, ਸਾਵਣ ਦੇ ਉੱਤੇ ਹੀ ਨੇ। ਇਜਾਜ਼ਤ ਹੈ ਜੀ?
ਮਿਊਜ਼ੀਸ਼ੀਅਨਸ ਤਾਂ ਹੈ ਨਹੀਂ, ਪਰ ਮੇਰਾ ਦਿਲ ਕੀਤਾ ਕਿਉਂਕਿ
ਤਾੜੀਆਂ ਨਾਲ ਸਾਥ ਦੋਗੇ ਸਾਰੇ।
ਸਾਡੇ ਵੀਰ ਵੀ ਆਏ ਹੋਏ ਨੇ ਵੀ ਇੱਥੇ, ਕਿਉਂਕਿ ਇਹਨਾਂ ਤੋਂ ਬਿਨਾਂ ਵੀ ਅਧੂਰੇ ਆ ਨਾ, ਕਿਉਂਕਿ ਸਾਵਣ ਦਾ ਜਿਹੜਾ ਤਿਉਹਾਰ ਆ ਵੀਰਾਂ ਤੋਂ ਬਿਨਾਂ ਤਾਂ ਅਧੂਰਾ ਹੀ ਹੁੰਦਾ। ਤੇ ਜਿਹੜੇ ਸੰਧਾਰੇ ਆਉਂਦੇ ਨੇ ਉਹ ਵੀਰਾਂ ਵੱਲੋਂ ਹੀ ਆਉਂਦੇ ਹੁੰਦੇ ਨੇ। ਸਾਡੇ ਵੀਰਾਂ ਜਿਹੜੇ ਵੀ ਹੈਗੇ ਨੇ, ਉਹਨਾਂ ਵਾਸਤੇ ਵੀ ਇੱਕ ਜ਼ੋਰਦਾਰ ਤਾੜੀ ਲਾ ਦਿਓ। ਸਾਉਣ ਦਾ ਮਹੀਨਾ ਪੇਕਿਆਂ ਦਾ ਪਿੰਡ, ਸਾਉਣ ਦਾ ਮਹੀਨਾ ਪੇਕਿਆਂ ਦਾ ਪਿੰਡ, ਤੀਜੇ ਤੀਆਂ ਵਾਲਾ ਆਇਆ ਨੀ ਤਿਉਹਾਰ, ਤੀਆਂ ਵਾਲਾ ਆਇਆ ਨੀ ਤਿਉਹਾਰ। ਗਿੱਧੇ ਵਿੱਚ ਮੈਂ ਨੱਚਦੀ, ਮੇਰੇ ਖੇਤਾਂ ਵਿੱਚ ਨੱਚਦੀ ਬਹਾਰ। ਗਿੱਧੇ ਵਿੱਚ ਮੈਂ ਨੱਚਦੀ, ਮੇਰੇ ਖੇਤਾਂ ਵਿੱਚ ਨੱਚਦੀ ਬਹਾਰ। ਗਿੱਧੇ ਵਿੱਚ ਮੈਂ ਨੱਚਦੀ। ਮੇਰੇ ਨੱਚਦੀ ਦੇ ਖੁੱਲ ਗਏ ਵਾਲ, ਭਾਬੀ ਮੇਰੀ ਗੁੱਤ ਕਰ ਦੇ। ਮੇਰੇ ਨੱਚਦੀ ਦੇ, ਸ਼ਾਵਾ ਨੱਚਦੀ ਦੇ, ਮੇਰੇ ਨੱਚਦੀ ਦੇ ਖੁੱਲ ਗਏ ਵਾਲ, ਭਾਬੀ ਮੇਰੀ ਗੁੱਤ ਕਰ ਦੇ। ਮੈਨੂੰ ਚੜਿਆ, ਓ ਮੈਨੂੰ ਚੜਿਆ, ਮੈਨੂੰ ਚੜਿਆ 16ਵਾਂ ਸਾਲ, ਭਾਬੀ ਮੇਰੀ ਗੁੱਤ ਕਰ ਦੇ। ਮੈਨੂੰ ਚੜਿਆ 16ਵਾਂ ਸਾਲ, ਭਾਬੀ ਮੇਰੀ ਗੁੱਤ ਕਰ ਦੇ। ਨਿੰਮ ਦਾ ਘੋਟਣਾ, ਨਿੰਮ ਦਾ ਘੋਟਣਾ ਸੁਣਨਾ ਹੈ? ਤਾੜੀ ਲਾ ਕੇ ਦੱਸੋ, ਏਦਾਂ ਨਹੀਂ, ਤਾੜੀ ਲਾ ਕੇ ਦੱਸੋ। ਤੁਹਾਨੂੰ ਯਾਦ ਆ ਸਾਰਿਆਂ ਨੂੰ? ਕਿਉਂਕਿ ਲੇਡੀਜ਼ ਦਾ ਖਾਸ ਗਾਣਾ ਹੈ। ਲੇਡੀਜ਼ ਮੇਕਅਪ ਤੋਂ ਬਿਨਾਂ, ਸੋਹਣੇ ਕੱਪੜਿਆਂ ਤੋਂ, ਗਹਿਣਿਆਂ ਤੋਂ ਬਿਨਾਂ ਨਹੀਂ ਰਹਿ ਸਕਦੀ। ਜਦੋਂ ਲੇਡੀ ਦਾ ਪੂਰਾ ਸ਼ਿੰਗਾਰ ਹੋਇਆ ਹੁੰਦਾ ਨਾ, ਵਿਹੜੇ ਦੇ ਵਿੱਚ ਘੁੰਮਦੀ ਆ, ਮਹਿੰਦੀਆਂ ਲੱਗੀਆਂ ਹੋਈਆਂ, ਚੂੜੀਆਂ ਲੱਗੀਆਂ ਹੋਈਆਂ ਨੇ, ਉਦੋਂ ਸੱਚੀ ਘਰ ਦੇ ਵਿੱਚ ਏਦਾਂ ਲੱਗਦਾ ਪਤਾ ਨਹੀਂ ਕਿੰਨੀਆਂ ਕਿ ਦੇਵੀਆਂ ਦਾ ਅਵਤਰਨ ਹੋਇਆ ਹੋਇਆ ਉਸ ਵਿਹੜੇ ਦੇ ਵਿੱਚ। ਔਰ ਨਾਰੀ ਤੋਂ ਬਿਨਾਂ ਤਾਂ ਵੈਸੇ ਹੀ ਵਿਹੜੇ। ਚਲੋ ਤੁਹਾਨੂੰ ਮੈਂ ਇੱਕ ਉਹ ਵੀ ਦੋ ਲਾਈਨਾਂ ਸੁਣਾ ਦਿੰਦੀ ਹਾਂ। ਸ਼ਹਿਰ ਗਿਆ ਤਾਂ ਲੈ ਕੇ ਆਵੀਂ, ਸ਼ਹਿਰ ਗਿਆ ਤਾਂ ਲੈ ਕੇ ਆਵੀਂ, ਚੇਤੇ ਰੱਖੀ ਭੁੱਲ ਨਾ ਜਾਵੀਂ। ਸ਼ਹਿਰ ਗਿਆ ਤਾਂ ਲੈ ਕੇ ਆਵੀਂ, ਚੇਤੇ ਰੱਖੀ ਭੁੱਲ ਨਾ ਜਾਵੀਂ। ਦੋ ਮੂੰਹਾਂ ਵਾਲਾ ਸ਼ੀਸ਼ਾ ਲਿਆਵੀਂ, ਦੋ ਮੂੰਹਾਂ ਵਾਲਾ ਸ਼ੀਸ਼ਾ ਲਿਆਵੀਂ। ਕਾਲਾ ਸੁਰਮਾ ਇੱਕ ਚਾਂਦੀ ਦੀ, ਕਾਲਾ ਸੁਰਮਾ ਇੱਕ ਚਾਂਦੀ ਦੀ, ਸੁਰਮੇ ਦਾ ਨੀ ਨਿੱਕੀ ਨਛੱਤਰਾ ਲੈ ਆਈ ਵੇ। ਇੱਕ ਸਾਬਣ ਦੀ ਟਿੱਕੀ ਨਛੱਤਰਾ ਲੈ ਆਈ ਵੇ। ਇੱਕ ਸਾਬਣ ਦੀ ਟਿੱਕੀ ਨਛੱਤਰਾ ਲੈ ਆਈ ਵੇ। ਇੱਕ ਸਾਬਣ ਦੀ ਟਿੱਕੀ ਨਛੱਤਰਾ ਲੈ ਆਈ ਵੇ। ਇੱਕ ਸਾਬਣ ਦੀ ਟਿੱਕੀ। ਸਮਝ ਨਹੀਂ ਆਉਂਦੀ ਹੋਰ ਕੀ ਮੰਗਾ, ਜੀ ਚਾਹੁੰਦਾ ਪਰ ਕਹਿੰਦੀ ਸੰਗਾ, ਜੀ ਚਾਹੁੰਦਾ ਪਰ ਕਹਿੰਦੀ ਸੰਗਾ। ਜਿਸ ਨੂੰ ਲਾ ਕੇ ਮੈਂ ਬਣ ਜਾਵਾਂ, ਜਿਸ ਨੂੰ ਲਾ ਕੇ ਮੈਂ ਬਣ ਜਾਵਾਂ, ਬਗਲੇ ਵਰਗੀ ਬੱਗੀ ਨਛੱਤਰਾ ਲੈ ਆਈ ਵੇ, ਇੱਕ ਸਾਬਣ ਦੀ ਨਛੱਤਰਾ ਲੈ ਆਈ ਵੇ, ਇੱਕ ਪਾਊਡਰ ਦੀ ਡੱਬੀ ਨਛੱਤਰਾ ਲੈ ਆਈ ਵੇ, ਇੱਕ ਪਾਊਡਰ ਦੀ ਡੱਬੀ। Thank you so much, thank you so much ਜੀ। ਸਾਡੇ ਜਿੰਨੇ ਵੀ ਕਵਰ ਕਰ ਰਹੇ ਨੇ ਪ੍ਰੋਗਰਾਮ ਨੂੰ, ਸਾਡੇ ਕੈਮਰੇ ਵਾਲੇ ਭਰਾ, ਫੋਟੋਗ੍ਰਾਫਰ ਸਾਡੇ ਸਾਰੇ, ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। Thank you ਵੀਰਿਓ।